ਵਾਹ, ਕੁਦਰਤ ਬਹੁਤ ਹੀ ਸੋਹਣੀ ਆ। ਬਸ ਇਹਨੂੰ ਦੇਖਣਾ ਚਾਹੀਦਾ ਆ, ਤੁਹਾਡੀ ਨਿਗਾਹ ਕੁਦਰਤ ਨੂੰ ਪਛਾਣਨ ਵਾਲੀ ਚਾਹੀਦੀ ਆ। ਰੂਹ ਨੂੰ ਸਕੂਨ ਦੇਣ ਵਾਲੇ ਇਹ ਪਲ ਨੇ। ਜਿੰਨੇ ਵੀ ਵੀਰ ਭਰਾ ਕੁਦਰਤ ਨੂੰ ਪਿਆਰ ਕਰਦੇ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹਨ। ਤੁਹਾਨੂੰ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਵਧੀਆ ਲੱਗੂਗੀਆਂ। ਸੋ ਬਹੁਤ ਹੀ ਸੋਹਣਾ ਮੌਸਮ, ਸ਼ਾਮ ਦਾ ਸਮਾਂ, ਸੂਰਜ ਢਲਦਾ ਹੋਇਆ ਆ, ਬਹੁਤ ਹੀ ਸੋਹਣਾ ਵਿਊ। ਝੋਨੇ ਦੇ ਉੱਤੇ ਹਲਕੀ ਹਲਕੀ ਤਰੇਲ, ਉੱਤੇ ਹਲਕੀ ਹਲਕੀ ਧੁੱਪ ਪੈਂਦੀ ਹੋਈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਸ਼ੇਅਰ ਕਰਨਾ, ਜੋ ਵੀ ਕੁਦਰਤ ਨੂੰ ਪਿਆਰ ਕਰਦੇ ਹਨ। ਇੱਕ ਪਿੰਡ ਦਾ ਮਾਹੌਲ, ਸ਼ਾਂਤਮਈ ਵਾਤਾਵਰਣ, ਹਲਕੇ ਹਲਕੇ ਬੱਦਲ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਵੀਡੀਓ ਨੂੰ ਦੇਖ ਰਹੇ ਹੋ। ਸੋ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਸਾਰਿਆਂ ਦਾ।